ਫੌਜ ਅੱਗੇ ਨਹੀਂ ਜਾਣ ਦਿੰਦੀ। ਅੱਗੇ ਉਹ ਸਾਹਮਣੇ ਖੜ ਕੇ ਉੱਥੇ ਦਰਸ਼ਨ ਕਰ ਲਈਦੇ ਸੀ ਤੇ ਆਹ ਸਾਹਮਣੇ ਬਾਰਡਰ ਆ, ਤੁਸੀਂ ਦੇਖ ਰਹੇ ਹੋ। ਇੱਥੋਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ। ਆਹ ਦੇਖੋ ਜੀ, ਇੱਥੇ ਗੁਰੂ ਘਰ ਸੀਗੇ, ਇਹਦੇ ਹਾਲਾਤ ਦੇਖੋ ਤੁਸੀਂ। ਸਾਰੇ ਤੁਹਾਨੂੰ ਦਿਖਾਉਂਦੇ ਆ, ਸਾਰੇ ਇਧਰ ਕੰਮਕਾਰ ਚੱਲੀ ਜਾਂਦੇ ਆ। ਤੇ ਪਾਣੀ ਸੀ, ਆ ਵੇਖੋ ਖੱਡੇ ਪਏ ਹੋਏ, ਤੇ ਇਧਰੋਂ ਪਾਣੀ ਫੁੱਲ ਚੱਲਦਾ ਸੀਗਾ। ਆਹ ਦੇਖੋ ਤੁਸੀਂ ਹਾਲਾਤ ਹੁਣ ਇਸ ਟਾਈਮ, ਇਹ ਮੌਜੂਦਾ ਹਾਲਾਤ ਨੇ। ਕਰੋ ਦਰਸ਼ਨ ਸੰਗਤ ਜੀ, ਗੁਰਦੁਆਰਾ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਰਮਦਾਸ। ਇਹ ਉਹ ਗੁਰੂ ਘਰ ਹੈ ਜਿੱਥੇ ਕਿ ਰਾਵੀ ਨੇ ਕਹਿਰ ਢਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੁੱਤਰਾਂ ਦੇ ਦਾਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਆਪਾਂ ਇਹ ਪਵਿੱਤਰ ਧਰਤੀ ਤੇ ਪਹੁੰਚੇ ਹਾਂ। ਸੋ ਅੱਜ ਹੈਗੀ ਅੱਸੂ ਮਹੀਨੇ ਦੀ ਸੰਗਰਾਂਦ। ਸੋ ਆਜੋ ਬੀੜ ਬਾਬਾ ਬੁੱਢਾ ਸਾਹਿਬ ਦੇ ਕਰਵਾਉਂਦੇ ਆ ਦਰਸ਼ਨ। ਤੇ ਸੰਗਤਾਂ ਨਾਲ ਆਪਣੇ ਆਈਆਂ ਇਧਰ ਬਲਦੇਵ ਸਿੰਘ ਜੀ ਆਏ। ਹੋਰ ਬਲਦੇਵ ਸਿੰਘ ਜੀ, ਚੜ੍ਹਦੀ ਕਲਾ।
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ
ਲਓ ਜੀ, ਸਿੰਘ ਆਈ ਦੂਜੀ ਵਾਰੀ ਆ ਗਿਆ ਮੋਟਰਸਾਈਕਲ ਤੇ, ਬੰਦਾ ਕਾਮਯਾਬ ਆ। ਲਵਲੀ ਕੀ ਹਾਲ ਆ? ਤੇ ਦੂਜੇ ਸਾਡੇ ਬੰਦੇ ਅੱਗੇ ਗਏ ਆ ਸਮਾਨ ਸਮੂਨ ਲੈ ਕੇ, ਤੇ ਸੰਗਤ ਬੜੀ ਗਿਣਤੀ ਦੇ ਵਿੱਚ ਆ। ਤੇ ਆਜੋ ਫਿਰ ਅੰਦਰ ਕਰਾਉਂਦੇ ਆ ਤੁਹਾਨੂੰ ਦਰਸ਼ਨ। ਤੇ ਧੰਨ ਬਾਬਾ ਬੁੱਢਾ ਸਾਹਿਬ ਤੁਹਾਡੀਆਂ ਸਭ ਦੀਆਂ ਆਸਾਂ ਮੁਰਾਦਾਂ ਭਾਵਨਾ ਪੂਰੀਆਂ ਕਰੇ, ਤੇ ਸਭ ਨੂੰ ਪੁੱਤਰਾਂ ਦੀਆਂ ਦਾਤਾਂ ਬਖਸ਼ੇ, ਸਭ ਨੂੰ ਖੁਸ਼ੀਆਂ ਬਖਸ਼ੇ, ਖੇੜੇ ਬਖਸ਼ੇ। ਤੇ ਆਜੋ ਫਿਰ ਚੱਲਦੇ ਆ ਅੱਗੇ ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਚਲੋ ਬਈ ਉਹਦੇ
ਮੇਰੇ ਫੋਨ 'ਚ
ਮੇਲੇ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਜੀ। ਬਾਬਾ ਬੁੱਢਾ ਸਾਹਿਬ ਛੇ ਸੱਤ ਅੱਠ ਅਕਤੂਬਰ ਦਾ ਮੇਲਾ ਸਾਲਾਨਾ। ਸੋ ਹੁਣ ਟਾਈਮ ਹੋ ਗਿਆ ਸਵਾ ਸੱਤ, ਵੇਲ ਨਾ ਪਹੁੰਚਿਆ, ਪਰ ਸੰਗਤ ਦੇਖੋ ਬਹੁਤ ਜ਼ਿਆਦਾ ਗਿਣਤੀ 'ਚ ਆ।
ਚਲੋ ਜੀ,
ਸੰਗਤ ਜੀ ਕੀ ਹਾਲ ਆ? ਚੜ੍ਹਦੀ ਕਲਾ।
ਚੜ੍ਹਦੀ ਕਲਾ, ਬਾਬੇ ਦੀ ਕਿਰਪਾ ਹੀ ਯਾਰ, ਤਾਂ ਹੀ ਬੈਠੇ ਬਾਬੇ ਦੇ।
ਚਲੋ ਆਜੋ, ਛਕ ਲਓ ਵੀ ਸਿੰਘੋ, ਪ੍ਰਸ਼ਾਦੇ ਹੀ ਛਕੋ।
ਸਾਰਾ ਸਾਲ ਕਿੱਧਰ ਰਹਿ ਗਏ?
ਹੂੰ ਪਤਾ ਨੀ ਕਿੱਧਰ ਰਹਿ ਗਿਆ। ਇਕੱਲੇ ਇਕੱਲੇ ਵੇਖਣੇ ਹੁੰਦੇ ਕਿ ਲੈਣੇ ਵੀ ਹੁੰਦੇ ਆ?
ਕਿਹਨੂੰ ਦਾ
ਚੱਕ ਸੌ ਚ ਆਉਂਦਾ ਕੀ ਆ? ਇਹ ਰਬੜ ਜੀ ਹੈ ਨਾ।
ਡੱਬਾ ਵਿੱਚ ਹੈਗਾ ਇਹਦੇ? ਹੈਗਾ ਇੱਕ ਡੱਬਾ।
ਚਲ ਆ ਜਾਓ ਕਿ ਲੈਣਾ ਹੀ ਕੁਛ? ਕੀ ਦਵਾਤਾ ਸੀ ਸੇਠ ਨੂੰ? ਕੀ ਦਵਾਤਾ ਸੀ?
ਆ ਡੱਬਾ ਡੱਬਾ ਲੈ ਲਿਆ ਬਣੇ ਤੇ ਨੇ ਵੱਡਾ, ਸਾਰੇ ਡੱਬੇ ਵਿੱਚ ਆ, ਹੋਰ ਨਿੱਕੇ ਵੱਡੇ
ਹਾਂ, ਕਿਹੜੀ ਗੱਡੀ ਤੇ ਜਾਣਾ? ਲਓ ਵੀ ਸੰਗਤ ਨੇ ਹੁਣ ਪ੍ਰਸ਼ਾਦਾ ਛਕ ਕੇ ਕਹਿੰਦੇ ਵੀ ਸਾਨੂੰ ਆਉਂਦੀ ਨੀਂਦ। ਇਹ ਸੰਗਤ ਸਾਡੀ ਹੋਣ ਲੱਗੀ ਸੌਣ।
ਉਹ ਦਿਖਾ ਦੇ ਲੰਗਰ।
ਦੀਵਾਨ ਹਾਲ ਆ ਹੈ ਭਵਾਨੀਗੜ੍ਹ ਜਾਣਾ। ਚਲੋ ਜੀ, ਸਾਡੀ ਵਿਚਾਰ ਕਈ ਬਣਦੀ ਆ। ਤੇ ਹੁਣ ਇੱਥੋਂ ਬਈ ਕੋਰੀਡੋਰ ਸਾਹਿਬ ਬਾਬਾ ਨਾਨਕ ਜਾਣਾ।
ਡੇਰਾ ਬਾਬਾ ਨਾਨਕ ਸਾਹਿਬ
ਲਓ ਜੀ, ਸਾਡੇ ਬਲਦੇਵ ਸਿੰਘ ਪਿਛਲੀ ਵਾਰੀ ਵੀ ਰਹਿ ਗਏ ਤੇ ਇਹਨਾਂ ਦੀ ਇੱਛਾ ਵੀ ਡੇਰਾ ਬਾਬਾ ਨਾਨਕ ਜਾਣਾ। ਸੋ ਉੱਧਰ ਤੇ ਬਾਕੀ ਦੇਖਦੇ ਆ, ਪ੍ਰੋਗਰਾਮ ਬਣਦਾ ਤੇ ਫਿਰ ਉਧਰ ਨੂੰ ਚੱਲਦੇ ਆ।
ਅੱਜ ਲਿਆਉਣਾ।
ਤੇ ਹੁਣ ਇੱਥੋਂ ਚਾਲੇ ਪਾਉਂਦੇ ਆ ਤੇ ਫਿਰ ਅੱਗੇ ਚੱਲਦੇ ਆ ਡੇਰਾ ਬਾਬਾ ਨਾਨਕ।
ਇਹ ਨਹੀਂ ਲੜੀ ਹਲਦੀ
ਤੁਸੀਂ ਲੈਣੀ ਆ ਕਿਸੇ ਨੇ?
ਕਿੰਨੇ ਦੀ ਇਹ? ਅੱਧਾ ਕਿਲੋ ਡੇਢ ਸੌ ਦੀ, ਅੱਧਾ ਕਿਲੋ। ਹਾਂ,
ਲਓ ਵੀ ਇੱਥੋਂ ਪਿਆ ਕੇ ਆਪਾਂ ਲੈ ਜਾਂਦੇ ਨੇ ਤਿੰਨ ਸੌ ਰੁਪਏ ਕਿਲੋ।
ਭਾਅ ਉਹੋ ਹੀ ਆ, ਭਾਵੇਂ ਪੀਸ ਕੇ ਲੈ ਲਓ ਭਾਵੇਂ
ਪੀਸ ਕੇ ਪਾ ਉਹੀ ਪੈਣੀ ਆ।
ਸਾਬਤ ਸਾਬਤ ਦਾ ਰੇਟ ਘੱਟ ਆ ਜੀ।
ਹੁੰਦੀ ਵਧੀਆ ਬਈ, ਇੱਧਰ ਨਾਲ ਦੀ ਨਾਲ ਪੀ ਕੇ ਦੇਣਗੇ ਆਪਾਂ ਨੂੰ ਤੇ ਆਪਾਂ ਲੈ ਜਾਈਦੀ ਆ ਮਹੀਨੇ ਦੋਵਾਂ ਮਹੀਨੇ ਪਿੱਛੋਂ। ਚੱਲ ਬਈ
ਅੱਸੀ ਰੁਪਏ ਪਾ ਲਿਆ।
ਆ ਇੱਥੇ ਹੁੰਦਾ ਬਾਬਾ ਬੁੱਢਾ ਸਾਹਿਬ ਤੋਂ ਇੱਧਰ ਸਾਹਮਣੇ ਰੋਡ ਤੇ ਹੁੰਦਾ ਜੀ। ਸਾਰੀ ਆਈਟਮ ਵਧੀਆ ਹੁੰਦੀ ਇਹਨਾਂ ਕੋਲ। ਚੱਲ ਉਹ ਗਈ ਅਗਲੇ ਇੱਧਰ ਨੂੰ ਆ ਜਨਾਲਾ ਤੇ ਅਸੀਂ ਖੜ ਗਏ ਰਾਹ 'ਚ। ਇੱਥੇ ਅਸੀਂ ਪੱਕਾ ਹੀ ਖੜਦੇ ਨੇ ਬੋਰਡ ਥੱਲੇ ਤੇ ਚਾਹ ਚੂ ਸਾਡੀ ਸੰਗਤ ਪੀ ਕੇ ਜਾਂਦੀ। ਇਹਨਾਂ ਨੂੰ ਚਾਹ ਦੀ ਲੱਗਦੀ ਬਹੁਤ ਟੋਟ ਕਿ ਨਹੀਂ ਦੇਵਾਂ ਨਾ ਲੱਗਦੀ ਆ।
ਹਾਂ ਵੀ ਆ।
ਨਾਲ ਰਸ ਵੀ ਭਾਲਦੇ ਆ ਬਾਬੇ ਤੋਂ, ਕਹਿੰਦੇ ਰਸ ਵੀ ਖਵਾਓ। ਕਿੰਨਾ ਟਾਈਮ ਹੋ ਗਿਆ?
ਦਸ ਵੱਜ ਗਏ।
ਲਓ ਜੀ, ਦਸ ਵੱਜ ਗਏ ਆ। ਆ ਜਾਓ ਆ ਜਾਓ ਸੰਗਤ।
ਆ ਗਏ ਬਈ, ਆ ਗਏ। ਚਲੋ ਚਲੋ।
ਦੇਵਾ ਦਾ ਆਇਆ ਬਾਹਾਂ ਖੜੀਆਂ ਕਰਦਾ, ਇਹਨਾਂ ਦਾ ਚਾਅ ਚੜ ਜਾਂਦਾ ਜਦੋਂ ਡੇਰਾ ਬਾਬਾ ਨਾਨਕ ਜਾਣਾ ਹੁੰਦਾ ਹਨਾ।
ਹੋਰ ਯਾਰ ਹੈ ਹੀ ਬਾਬੇ ਦੀ ਕਿਰਪਾ।
ਚਲੋ ਤੁਰੋ ਫਿਰ ਬਾਬੇ ਨਾਨਕ ਦੀ। ਅਜਨਾਲੇ ਕੈਂਪ ਰਾਹਤ ਸਮੱਗਰੀ ਦੇ। ਵੇਖੋ ਦੁਨੀਆ, ਵੇਖੋ ਦੁਨੀਆ, ਫ੍ਰੀ ਮੈਡੀਕਲ ਚੈੱਕਅਪ। ਵੇਖੋ ਤੁਸੀਂ ਬਈ ਦੁਨੀਆ ਬਸ ਜਿਵੇਂ ਮੰਡੀ ਲੱਗਦੀ ਐਂ ਤੁਰੀ ਆਉਂਦੀ ਹੈ ਬਈ। ਪਾਣੀ ਤਾਂ ਹਜੇ ਅੱਗੇ ਆ। ਇੱਥੇ ਵੇਖ ਲਓ ਤੁਸੀਂ ਲਾਈਨਾਂ ਲੱਗੀਆਂ ਆ, ਸਾਰੀ ਸਾਈਡ ਇੱਧਰ ਖਤਮ ਆ। ਇੱਥੋਂ ਤੱਕ ਸਾਰੇ ਪਾਣੀ ਆਇਆ। ਆਹ ਦੇਖੋ ਤੁਸੀਂ ਹਾਲਾਤ, ਆਹ ਹਾਲਾਤ ਦੇਖੋ, ਝੋਨੇ ਸਾਰੇ ਤਬਾਹ ਹੋ ਗਏ। ਦੇਖੋ ਸਾਰੇ ਆ ਪਾਣੀ ਵਗਿਆ ਇੱਧਰ ਦੀ। ਹਾਂ, ਇੱਥੇ ਵੀ ਕੈਂਪ ਲੱਗਿਆ ਅੱਗੇ, ਰਾਹਤ ਕੈਂਪ ਹੜ੍ਹ ਪੀੜਤਾਂ ਲਈ ਆ ਲੱਗਾ ਆ। ਆਹ ਦੇਖੋ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਸਾਰੇ ਝੋਨਾ ਸੀਗਾ ਸਾਰਾ ਬਰਬਾਦ ਹੋ ਗਿਆ। ਬਹੁਤ ਜ਼ਿਆਦਾ ਫਸਲਾਂ ਦਾ ਨੁਕਸਾਨ ਹੋਇਆ। ਅਜਨਾਲਾ ਦੇ ਨਾਲ ਹੀ ਆ ਸਾਹਮਣੇ ਸਾਰਾ ਖਤਮ। ਕਰੋ ਦਰਸ਼ਨ ਸੰਗਤ ਜੀ, ਗੁਰਦੁਆਰਾ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਰਮਦਾਸ। ਇਹ ਉਹ ਗੁਰੂ ਘਰ ਹੈ ਜਿੱਥੇ ਕਿ ਰਾਵੀ ਨੇ ਕਹਿਰ ਢਾਇਆ ਸੀ। ਸਾਰੇ ਅੰਦਰ ਆਪਾਂ ਵੀਡੀਓ ਦੇਖੀ ਸੀ, ਇਹ ਪਾਣੀ ਪਾਣੀ ਹੋ ਗਿਆ ਸੀ। ਤੇ ਆਜੋ ਅੰਦਰ ਕਰਵਾਉਂਦੇ ਆ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਇਹ ਹੈ ਜੀ ਉਹ ਪਵਿੱਤਰ ਸਥਾਨ ਬਾਬਾ ਬੁੱਢਾ ਸਾਹਿਬ ਜੀ ਰਮਦਾਸ। ਇਸ ਗੁਰੂ ਘਰੇ ਬਹੁਤ ਜ਼ਿਆਦਾ ਪਾਣੀ ਆ ਗਿਆ, ਨਾਲੇ ਬਹੁਤ ਉੱਚੀ ਜਗ੍ਹਾ ਤੇ ਬਣਿਆ ਹੋਇਆ। ਤੇ ਤੁਹਾਨੂੰ ਕਰਵਾਉਂਦੇ ਆ ਅੰਦਰ ਦਰਸ਼ਨ, ਨਾਲੇ ਇਤਿਹਾਸ ਤੋਂ ਵੀ ਜਾਣੂ ਕਰਾਉਂਦੇ ਆ। ਸੋ ਚਲੋ ਜੀ ਕਰਦੇ ਆ ਅੱਗੇ ਦਰਸ਼ਨ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ। ਇਹ ਹੈ ਜੀ ਪਵਿੱਤਰ ਇਤਿਹਾਸ।
ਦਾ ਦਰਦ ਹੈ, ਉਹ ਬੋਲਦੇ ਨਹੀਂ। ਬਾਬਾ ਜੀ।
ਕੋਰੀਡੋਰ ਚੌਦਾਂ ਕਿਲੋਮੀਟਰ, ਗੁਰਦਾਸਪੁਰ ਪੰਜਾਹ। ਤੇ ਇਧਰਲੀ ਸਾਈਡ ਦੇਖੋ ਸਾਹਮਣੇ ਮਸ਼ੀਨ ਚੱਲਦੀ ਪਈ ਆ। ਤੇ ਮਸ਼ੀਨਾਂ ਵਾਲੇ ਵੀ ਘੱਟੋ ਘੱਟ ਪੰਜ ਛੇ ਹਜ਼ਾਰ ਰੁਪਈਆ ਲੈਂਦੇ ਆ, ਫੇਰ ਆ ਕੇ ਵੱਢਦੇ ਆ। ਉਹ ਸਾਹਮਣੇ ਮਸ਼ੀਨ ਚੱਲੀ ਜਾਂਦੀ ਆ, ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਬਈ, ਓਨੇ ਦਾ ਝੋਨਾ ਨਹੀਂ ਜਿੰਨਾ ਇਹਦਾ ਖਰਚਾ। ਆਹ ਮਸ਼ੀਨਾਂ ਇੱਧਰ ਆਮ ਹੀ ਆ, ਕਿਉਂਕਿ ਲਿਆਉਣੀਆਂ ਪਈਆਂ, ਕਿਉਂਕਿ ਵਾਹਣ ਹੈਗੇ ਸਾਰੇ ਖੋਭਾ ਹੈਗਾ। ਆਹ ਦੇਖੋ ਮਸ਼ੀਨ ਚੱਲਦੀ ਪਈ ਆ ਤੇ ਨਿਰਾ ਇੱਧਰ ਵਿੱਚ ਪਾਣੀ ਪਾਣੀ ਇਹਦੇ ਵਿੱਚ ਝੋਨੇ ਦੇ। ਸੋ ਹੈ ਬੁਰੇ ਹਾਲਾਤ ਹੀ ਆ ਕਿਸਾਨਾਂ ਦੇ ਬਈ, ਪੱਲੇ ਕਿਸਾਨਾਂ ਦੇ ਕੁਛ ਨਹੀਂ ਪੈ ਜਾਂਦਾ। ਲਓ ਜੀ, ਕਰਤਾਰਪੁਰ ਸਾਹਿਬ ਲਾਂਘੇ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਗਏ ਆ ਪਹੁੰਚ। ਸੋ ਇੱਥੇ ਵੀ ਕਾਫੀ ਕੈਂਪ ਲੱਗੇ ਆ ਤੇ ਤੁਸੀਂ ਵੀਡੀਓ 'ਚ ਦੇਖਿਆ ਹੀ ਸੀਗਾ, ਆਹ ਸੜਕ ਤੇ ਵੀ ਪੂਰਾ ਪਾਣੀ ਸੀਗਾ ਤੇ ਕਾਫੀ ਪਾਣੀ ਨੇ ਤਬਾਹੀ ਠਾਈ ਆ। ਤੇ ਇੱਧਰ ਤਕਰੀਬਨ ਹੀ ਆਹ ਮਸ਼ੀਨਾਂ ਆਈਆਂ ਆ ਜਿਹੜੀਆਂ ਤੁਸੀਂ ਹੁਣ ਦੇਖ ਰਹੇ ਹੋ, ਆਹ ਵਾਲੀਆਂ, ਇਹਨਾਂ ਨਾਲ ਹੀ ਹੋਈ ਰਹੀ ਵਢਾਈ ਤੇ ਸੇਵਾ ਬਹੁਤ ਆ ਰਹੀ ਹੈ ਇੱਥੇ। ਬਾਕੀ ਇੱਧਰਲੀ ਸਾਈਡ ਵੀ ਤੁਸੀਂ ਦੇਖ ਲਓ, ਸਾਰੇ ਪਾਣੀ ਦੀ ਸਮੈਲ ਆ ਰਹੀ ਆ। ਸੋ ਆਹ ਜਿਹੜੇ ਝੋਨੇ ਵਿੱਚ ਦਿਸਦੇ ਆ, ਇਹ ਤਕਰੀਬਨ ਉਹ ਗਲੇ ਹੀ ਪਏ ਆ, ਵਿੱਚੋਂ ਬਚਾਅ ਵੀ ਹੈਗਾ ਕੁਛ ਦਾ। ਤੇ ਇਹ ਆ ਗਏ ਆਪਾਂ ਕਰਤਾਰਪੁਰ ਸਾਹਿਬ ਕੋਰੀਡੋਰ ਲਾਂਘੇ ਤੇ। ਸੋ ਆਹ ਸੜਕ ਤੇ ਪਾਣੀ ਸੀ, ਆਹ ਵੇਖੋ ਖੱਡੇ ਪਏ ਹੋਏ, ਤੇ ਇਧਰੋਂ ਪਾਣੀ ਫੁੱਲ ਚੱਲਦਾ ਸੀਗਾ। ਆਹ ਦੇਖੋ ਤੁਸੀਂ ਹਾਲਾਤ ਹੁਣ ਇਸ ਟਾਈਮ, ਇਹ ਮੌਜੂਦਾ ਹਾਲਾਤ ਨੇ।
ਸੋ ਆਹ ਸਾਰੇ ਦੇਖੋ ਕਿੰਨੀ ਧੱਕ ਪਾਈ ਪਾਣੀ ਨੇ। ਹਾਂ, ਸਾਰੇ ਆ ਫੁੱਲ ਸੀਗਾ ਇੱਥੇ ਪਾਣੀ, ਤੁਸੀਂ ਦੇਖਿਆ ਹੀ ਸੀਗਾ। ਤੇ ਅੱਜ ਅੱਜ ਦੇ ਹਾਲਾਤ ਦੇਖੋ ਤੁਸੀਂ, ਕਿਉਂਕਿ ਪਾਣੀ ਇੱਧਰਲੀ ਸਾਈਡ ਤੋਂ ਆਇਆ ਸੀ ਚੜ੍ਹਦੇ ਵੱਲੋਂ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਨੇ ਆ ਕੋਰੀਡੋਰ ਤੇ ਕਰਵਾਉਨੇ ਆ ਦਰਸ਼ਨ ਕਰਤਾਰਪੁਰ ਸਾਹਿਬ ਜੀ ਦੇ। ਲਓ ਜੀ, ਸੰਗਤ ਸਾਡੀ ਕੁਝ ਅੱਗੇ ਲੰਘ ਗਈ ਆ। ਇੱਥੋਂ ਕਰਤਾਰਪੁਰ ਸਾਹਿਬ ਸੱਤ ਕਿਲੋਮੀਟਰ ਦੂਰ ਪਹੁੰਚ ਗਏ ਆ। ਤੇ ਅੱਜ ਮੋਟਰਸਾਈਕਲ ਬੀ ਐਸ ਐਫ ਨੇ ਪਿੱਛੇ ਹੀ ਸਾਡੇ ਲਵਾ ਦਿੱਤੇ, ਉਹ ਪਿੱਛੇ ਲਾਤੇ ਜਿੱਥੋਂ ਆਪਣੀ ਐਂਟਰੀ ਹੁੰਦੀ ਆ ਕਰਤਾਰਪੁਰ ਕੋਰੀਡੋਰ ਦੀ। ਤੇ ਇਧਰੋਂ ਵੀ ਦੇਖੋ ਤੁਸੀਂ ਸਾਹਮਣੇ ਪੂਰੇ ਹਾਲਾਤ, ਇਧਰਲੀ ਸਾਈਡ ਤੋਂ ਆਇਆ ਪੂਰਾ ਪਾਣੀ। ਸੋ ਹੁਣ ਆਪਾਂ ਅੱਗੇ ਇੱਧਰ ਜਾਂਦੇ ਪਏ ਆ ਤੇ ਇੱਥੋਂ ਕਰਤਾਰਪੁਰ ਸਾਹਿਬ ਸਿਰਫ ਪੰਜ ਕਿਲੋਮੀਟਰ ਆ। ਕਿਵੇਂ ਆ? ਤੇ ਹੁਣ ਆਪਾਂ ਇੱਧਰ ਅੱਗੇ ਚੱਲਦੇ ਆ, ਜੇ ਕਰਤਾਰਪੁਰ ਸਾਹਿਬ ਦੇ ਦੂਰੋਂ ਦਰਸ਼ਨ ਹੋ ਗਏ ਤੁਹਾਨੂੰ ਜ਼ਰੂਰ ਕਰਾਵਾਂਗੇ, ਜਿੱਥੇ ਕਿ ਪਹਿਲਾਂ ਦੂਰਬੀਨ ਲੱਗੀ ਹੁੰਦੀ ਸੀ। ਕਾਫੀ ਵਾਰ ਆਏ ਆ ਤੇ ਜਾ ਕੇ ਦੇਖਦੇ ਆ, ਇੱਥੇ ਵੀ ਬੰਨ ਦੀ ਸੇਵਾ ਚੱਲਦੀ ਪਈ ਆ। ਸੋ ਕਿਉਂਕਿ ਪਾਣੀ ਉੱਥੇ ਸਾਰੇ ਖੱਡੇ ਪਾ ਦਿੱਤੇ ਆ, ਉਹ ਅੱਗੇ ਤੁਹਾਨੂੰ ਦਿਖਾਉਣੇ ਜਾ ਕੇ। ਤੇ ਆਹ ਦੇਖ ਲਓ ਕਿੰਨਾ ਨੀਵਾਂ, ਤੇ ਆਹ ਜਿਹੜਾ ਸੜਕ ਆ ਇਹਦੇ ਉੱਤੋਂ ਦੀ ਪਾਣੀ ਵਗਦਾ ਰਿਹਾ, ਆਪਾਂ ਵੀਡੀਓ 'ਚ ਦੇਖਦੇ ਹੀ ਰਹੇ ਆ। ਤੇ ਸਾਰੇ ਪਿੱਛੋਂ ਵੀ ਸੜਕ ਟੁੱਟੀ ਆ ਤੇ ਆਵੇ ਅੱਗੇ ਵੀ ਪੂਰੇ ਖੱਡੇ ਪਏ ਆ। ਤੇ ਆਵੇ ਲੋ ਕਿੰਨਾ ਨੀਵਾਂ ਸੀਗਾ ਤੇ ਨੀਵੇਂ ਥਾਂ ਕਿੰਨਾ ਪਾਣੀ ਦਾ ਪ੍ਰੈਸ਼ਰ ਸੀ ਰਾਵੀ ਦਾ। ਆਹ ਦੇਖੋ ਤੁਸੀਂ ਸਾਰੇ ਹਾਲਾਤ ਕਿਵੇਂ ਕੀਤੇ ਪਏ, ਉਹਦੇ ਉੱਤੋਂ ਹੀ ਨਾ ਹੀ ਲੰਘੋ, ਸਾਈਡ ਦੀ ਲੰਘਿਓ। ਆਹ ਦੇਖੋ ਕਿਵੇਂ ਢਹਿ ਢੇਰੀ ਕੀਤਾ ਪਿਆ ਤੇ ਉਹ ਸਾਹਮਣੇ ਸਾਰੇ ਦਰਖਤ ਸਿੱਟੇ ਪਏ ਆ। ਵੇਖੋ ਕਿੰਨਾ ਬਾੜ ਪਿਆ, ਇੱਧਰ ਵੀ ਸਫੈਦੇ, ਉੱਧਰ ਵੀ ਸਫੈਦੇ। ਤੇ ਬਾਕੀ ਆ ਜਾਓ ਅੱਗੇ ਵੀ, ਜਾਣੀ ਬੰਨ ਆ ਜਿਹੜੇ ਉਹਦੀ ਸੇਵਾ ਜਾਣੀ ਚੱਲਦੀ ਪਈ, ਕਿਉਂਕਿ ਅਗਲੇ ਪਾਸੇ ਰਾਵੀ ਆ ਤੇ ਰਾਵੀ ਦਾ ਕਹਿਰ ਤਾਂ ਤੁਹਾਨੂੰ ਪਤਾ ਹੀ ਆ ਕਿੰਨਾ ਜ਼ਿਆਦਾ ਸੀਗਾ। ਤੇ ਇੱਧਰ ਸਾਡੀ ਸੰਗਤ ਸਾਰੀ ਤੁਰੀ ਆਉਂਦੀ। ਆ ਜਾਓ ਜੀ, ਥੱਕ ਤਾਂ ਨਹੀਂ ਗਏ?
ਨਹੀਂ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚੋਂ? ਲਓ ਜੀ, ਸਿੰਘ ਸਾਡੇ ਸਾਰੇ ਚੜ੍ਹਦੀ ਕਲਾ ਚ। ਸੋ ਬਲਦੇਵ ਦੀ ਇਹ ਇੱਛਾ ਸੀਗੀ, ਪਿਛਲੇ ਵਾਰ ਵੀ ਅਸੀਂ ਲਾਰਾ ਲਾ ਕੇ ਤੇ ਲੈ ਕੇ ਨਹੀਂ ਆਏ, ਸੋ ਇਸ ਵਾਰ ਇਹਦੀ ਉਹ ਪੂਰੀ ਕਰਤੀ ਆ। ਸੋ ਅਸੀਂ ਅਰਦਾਸ ਇਹ ਵੀ ਕਰਦੇ ਆ ਕਿ ਜਿਹੜੇ ਪਾਕਿਸਤਾਨ ਦੇ ਆ, ਇੱਕ ਨਵੀਂ ਖਬਰ ਆ, ਚਲੋ ਜਿਹੜੀ ਕੱਲ੍ਹ ਆ ਮੈਂ ਪੋਸਟ ਵੀ ਪਾਈ ਸੀਗੀ ਕਿ ਆਪਣੀ ਸਰਕਾਰ ਨੇ ਬੰਦ ਕਰਤਾ ਸਿੱਖਾਂ ਲਈ ਨਨਕਾਣਾ ਸਾਹਿਬ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣ ਵਾਲਾ ਸੀ ਨਵੰਬਰ ਦੇ ਵਿੱਚ ਤੇ ਉਹ ਵੀ ਰੱਦ ਕਰ ਦਿੱਤਾ ਗਿਆ। ਕਹਿੰਦੇ ਵੀ ਉੱਥੇ ਤੁਹਾਨੂੰ ਖਤਰਾ, ਸਾਨੂੰ ਉਹਨਾਂ ਤੋਂ ਕੋਈ ਖਤਰਾ ਨਹੀਂ, ਸਾਨੂੰ ਆਪਣਿਆਂ ਤੋਂ ਖਤਰਾ। ਬਾਕੀ ਆ ਕਰਤਾਰਪੁਰ ਦਾ ਲਾਂਘਾ ਵੀ ਖੁੱਲ੍ਹਣਾ ਚਾਹੀਦਾ ਸਾਰਿਆਂ ਲਈ। ਸੋ ਸਾਰੇ ਜਾਣੇ ਦਰਸ਼ਨ ਕਰੀਏ ਆਪਣੇ ਕਰਤਾਰਪੁਰ ਸਾਹਿਬ ਦੇ। ਬਾਕੀ ਆਜੋ ਅੱਗੇ ਚੱਲਦੇ ਹਾਂ, ਕਰਾਉਂਦੇ ਦਰਸ਼ਨ। ਸੀ ਵੀ ਸਾਡੇ ਉਦੋਂ ਚੰਗੇ ਭਾਗ ਸੀ, ਮੈਂ ਵੈਸੇ ਜਾਂਦਾ ਨਹੀਂ ਸੀਗਾ ਤੇ ਘਰ ਦੇ ਕਹਿੰਦੇ ਵੀਜ਼ਾ ਲੱਗਾ ਤੇ ਤੂੰ ਚਲਾ ਜਾ। ਤੇ ਦੋ ਸਤੰਬਰ ਨੂੰ ਪਿਛਲੇ ਸਾਲ ਇੱਥੋਂ ਦੀ ਐਂਟਰੀ ਵੀ ਕੀਤੀ ਸੀਗੀ ਕਰਤਾਰਪੁਰ ਸਾਹਿਬ ਨੂੰ। ਉਦੋਂ ਬਾਅਦ ਚੋਂ ਅਪ੍ਰੈਲ ਦੇ ਵਿੱਚ ਫੇਰ ਦੁਬਾਰਾ ਦਰਸ਼ਨ ਕਰ ਲਏ, ਬਹੁਤ ਵਾਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਲਏ। ਸੋ ਸਾਡੇ ਚੰਗੇ ਭਾਗ ਹੀ ਸੀਗੇ ਜਿਹੜੇ ਅਸੀਂ ਦਰਸ਼ਨ ਕਰੇ ਆਏ। ਤੇ ਇੱਥੋਂ ਹੁੰਦੀ ਮੇਨ ਐਂਟਰੀ ਸਾਹਮਣੇ। ਹਾਂ, ਤੇ ਹੁਣ ਅੱਗੇ ਚੱਲਦੇ ਹਾਂ ਅੱਜ ਦੁਬਾਰਾ ਫੇਰ ਦਰਸ਼ਨ ਕਰ। ਹਾਂ, ਇਧਰੋਂ ਸਿੱਧਾ ਲੰਘ ਜਾਓ ਅੱਗੇ।
ਆਟੋ ਮੰਗਾ ਲਾ, ਆਟੋ ਮੰਗਾ ਲਾ, ਚੱਲੀਏ।
ਹੂੰ ਆਧਾਰ ਕਾਰਡ ਤੇ ਜਾਣ ਲੱਗ ਪਏ ਤਾਂ ਸਾਰਾ ਕੰਮ ਹੀ ਸੈੱਟ ਨਾ ਹੋ ਜੇ। ਆਹ ਦੇਖੋ ਜੀ, ਇੱਥੇ ਗੁਰੂ ਘਰ ਸੀਗੇ, ਇਹਦੇ ਹਾਲਾਤ ਦੇਖੋ ਤੁਸੀਂ। ਸਾਰੇ ਤੁਹਾਨੂੰ ਦਿਖਾਉਂਦੇ ਆ, ਸਾਰੇ ਇੱਧਰ ਕੰਮਕਾਰ ਚੱਲੀ ਜਾਂਦੇ ਆ। ਸੋ ਇੱਧਰ ਵੀ ਸਾਰਾ ਖਾਰ ਪਾਤੀ ਸੀ, ਉਹਦੀ ਵੀ ਸੇਵਾ ਚੱਲੀ ਜਾਂਦੀ ਬੰਨ ਤੇ, ਜੇਸੀਬੀਆਂ ਲੱਗੀਆਂ। ਤੇ ਸਾਹਮਣੇ ਅੱਗੇ ਵੀ ਚੱਲਦੇ ਆ ਆਪਾਂ, ਦਿਖਾਉਂਦੇ ਬਾਰਡਰ। ਸਿੱਧਾ ਹੀ ਲੰਘ ਚੱਲੋ। ਹਾਂ, ਬੰਨ ਦੀ ਸੇਵਾ।
ਅੱਗੇ ਬੋਲੀ ਦੇਖ।
ਆਹ ਦੇਖੋ ਜੀ ਕਿਵੇਂ ਕੀ ਹਾਲ ਹੋਏ ਪਏ ਆ। ਲਓ ਜੀ, ਫੌਜ ਅੱਗੇ ਨਹੀਂ ਜਾਣ ਦਿੰਦੀ। ਅੱਗੇ ਉਹ ਸਾਹਮਣੇ ਖੜ ਕੇ ਉੱਥੇ ਦਰਸ਼ਨ ਕਰ ਲਈਦੇ ਸੀ। ਤੇ ਆਹ ਸਾਹਮਣੇ ਬਾਰਡਰ ਆ, ਤੁਸੀਂ ਦੇਖ ਰਹੇ ਹੋ। ਇੱਥੋਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ। ਉਹ ਸਾਹਮਣੇ ਬਾਰਡਰ ਦੇਖ ਲਓ ਤੁਸੀਂ, ਆਹ ਸਾਹਮਣੇ ਬਾਰਡਰ ਆ। ਇਹ ਫੌਜ ਅੱਗੇ ਨਹੀਂ ਜਾਣ ਦੇ ਰਹੀ ਸੰਗਤ ਨੂੰ, ਕਹਿੰਦੇ ਜਿੰਨਾ ਚਿਰ ਬੰਨ ਦੀ ਸੇਵਾ ਚੱਲਦੀ ਉਹਨਾਂ ਚਿਰ ਨਹੀਂ ਅੱਗੇ ਜਾਣ ਦੇਣਾ। ਸੋ ਇੱਥੋਂ ਹੀ ਵਾਪਸੀ ਲੈਣੀ ਪਊਗੀ। ਸੋ ਆਹ ਸਾਹਮਣੇ ਹੈਗਾ ਪਾਕਿਸਤਾਨ। ਲਓ ਜੀ, ਹੁਕਮ ਮੰਨਣਾ ਪੈਂਦਾ। ਤੇ ਬਾਕੀ ਚਲੋ ਬਾਬਾ ਮਿਹਰ ਕਰੇ, ਇੱਥੋਂ ਹੀ ਸਾਡੇ ਦਰਸ਼ਨ ਦੀਦਾਰ ਪ੍ਰਵਾਨ ਕਰੇ ਮਹਾਰਾਜ। ਹਾਂਜੀ,
ਮੈਂ ਬੋਲਦਾ ਕੋਈ ਵੀ ਹਾਂਜੀ ਸਮਾਂ ਚੱਲੀ ਜਾਂਦਾ ਤੇ ਬਣ ਗਏ ਉਦੋਂ ਦਰਸ਼ਨ ਕਰਨ ਵਾਸਤੇ।
ਹਾਂ, ਉਹ ਕਹਿੰਦੇ ਵੀ ਜਦੋਂ ਬੰਨ ਦੀ ਹਜੇ ਸੇਵਾ ਚੱਲਦੀ ਆ ਉਹਨਾਂ ਚਿਰ ਨਹੀਂ ਅੱਗੇ ਜਾਣ ਦੇਣਾ।
ਹਾਂ।
ਇੱਥੋਂ ਕੋਰੀਡੋਰ ਤੋਂ ਸਾਡੀ ਹੈਗੀ ਵਾਪਸੀ, ਕਿਉਂਕਿ ਇੱਥੋਂ ਫੌਜ ਅੱਗੇ ਨਹੀਂ ਜਾਣ ਦਿੰਦੀ। ਪਤਾ ਨਹੀਂ ਇਹਨਾਂ ਦਾ ਕੀ ਸਿਸਟਮ ਆ। ਬੰਨ ਵੀ ਜਿਹੜਾ ਆਹ ਬੰਨਦੇ ਪਏ ਸੇਵਾ, ਇਹਨੂੰ ਵੀ ਅੜਿੱਕਾ ਲਾਉਂਦੇ ਸੀਗੇ ਬੀ ਐਸ ਐਫ ਦੇ। ਪਤਾ ਨਹੀਂ ਸੈਂਟਰ ਸਰਕਾਰ ਦਾ ਸਾਡੇ ਨਾਲ ਕੀ ਪੰਗਾ।
ਮੈਨੂੰ ਡਿੱਕਾ ਲਾਉਂਦੇ ਕਹਿੰਦੇ ਨਾ ਬੰਨ ਬੰਨ ਯਾਰ, ਮੈਨੂੰ ਡਿੱਕਾ ਲਾਉਂਦੇ ਕਹਿੰਦੇ ਬੰਨ ਨਾ ਬੰਨ ਯਾਰ।
ਹੂੰ
ਇਹ
ਪਤਾ ਨਹੀਂ ਕੀ ਇਹਨਾਂ ਦਾ ਪੰਜਾਬ ਦੇ ਵਿਰੁੱਧ ਨੀਤੀਆਂ, ਇਹਨਾਂ ਦੀ ਸਮਝ ਨਹੀਂ ਆਉਂਦੀ ਬਈ। ਚਲੋ ਹੁਣ ਇੱਥੋਂ ਚੱਲਦੇ ਹਾਂ ਅੰਦਰ, ਤੁਹਾਨੂੰ ਡੇਰਾ ਬਾਬਾ ਨਾਨਕ ਅਤੇ ਬਾਬਾ ਜੀ ਦਾ ਖੂਹ ਪੁਰਾਤਨ, ਉਹਦੇ ਕਰਾਉਣੇ ਦਰਸ਼ਨ। ਆਜੋ ਫਿਰ ਅੱਗੇ ਚੱਲਦੇ ਹਾਂ ਆਪਾਂ। ਆਹ ਬੰਦਾ ਸਾਡਾ ਸੀਗਾ, ਆਸ ਮੁਰਾਦ ਸੀਗੀ ਇਹਦੀ, ਅੱਜ ਪੂਰੀ ਨਹੀਂ ਹੋਈ। ਚਲ ਕੋਈ ਨਹੀਂ, ਨੈਕਸਟ ਵਾਰੀ ਸੀਗਾ, ਨੈਕਸਟ ਵਾਰੀ ਸੀ, ਕੋਈ ਗੱਲ ਨਹੀਂ, ਕਰਾਵਾਂਗੇ ਦਰਸ਼ਨ ਖੁੱਲੇ ਦੀਦਾਰ ਬਖਸ਼ੂਗਾ ਮੇਰਾ ਮਾਲਕ। ਪਹੁੰਚ ਗਏ ਡੇਰਾ ਬਾਬਾ ਨਾਨਕ। ਸੋ ਕਾਫੀ ਜ਼ਿਆਦਾ ਸੰਗਤ ਅੱਜ, ਤੇ ਅੰਦਰ ਪੁਰਾਤਨ ਖੂਹ ਦੇ ਦਰਸ਼ਨ ਕਰਵਾਉਣੇ ਆ। ਵੀਡੀਓ ਨੂੰ ਸਕਿਪ ਨਾ ਕਰਿਓ। ਬਾਬਾ ਨਾਨਕ ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਸੋ ਕਾਫੀ ਜ਼ਿਆਦਾ ਏਰੀਏ ਦੇ ਵਿੱਚ ਨੁਕਸਾਨ ਹੋਇਆ ਇੱਥੇ। ਸੋ ਇੱਥੇ ਸੇਵਾ ਵੀ ਚੱਲ ਰਹੀ ਹੈ ਸੋ ਹੜ੍ਹ ਪੀੜਤਾਂ ਲਈ।
ਠੀਕ ਹੈ।
ਇੱਧਰ ਹੈ ਜੀ ਪਵਿੱਤਰ ਸਰੋਵਰ ਸਾਹਿਬ। ਸੋ ਇੱਧਰ ਬੈਕ ਸਾਈਡ ਤੇ ਹੈਗਾ ਜੀ ਪੁਰਾਤਨ ਖੂਹ। ਕਰਵਾਉਣੇ ਆ ਦਰਸ਼ਨ, ਪਹਿਲਾਂ ਕਰ ਲਈਏ ਇੱਧਰ ਇਸ਼ਨਾਨ ਪਾਣੀ। ਬਹੁਤ ਹੀ ਸੋਹਣਾ ਹੈ ਜੀ ਗੁਰੂ ਘਰ। ਸੋ ਪੂਰੀਆਂ ਰੌਣਕਾਂ ਲੱਗੀਆਂ ਗੁਰੂ ਘਰ। ਸੋ ਇੱਥੇ ਪਾਣੀ ਦਾ ਬਚਾਅ ਰਿਹਾ, ਬਾਰ-ਬਾਰ ਪਾਣੀ ਆਇਆ, ਇੱਥੇ ਨਹੀਂ ਪਾਣੀ ਆਇਆ। ਚਲੋ ਜੀ, ਹੁਣ ਕਰਦੇ ਹਾਂ ਆਪਾਂ ਇਸ਼ਨਾਨ ਪਾਣੀ। ਇੱਧਰ ਹੈ ਜੀ ਪੁਰਾਤਨ ਖੂਹ ਬਾਬੇ ਨਾਨਕ ਜੀ ਦੇ ਵੇਲੇ ਦਾ, ਸਰਜੀ ਸਾਹਿਬ ਬਾਬਾ ਅਜੀਤੇ ਜੀ ਰੰਧਾਵੇ ਦਾ ਇਹ ਪੁਰਾਤਨ ਖੂਹ ਹੈ ਜੀ। ਤੇ ਪੁਰਾਤਨ ਖੂਹ ਨੂੰ ਇਹਨੂੰ ਦੁਬਾਰਾ ਤੋਂ ਚਾਲੂ ਕੀਤਾ ਗਿਆ, ਕਾਫੀ ਟਾਈਮ ਹੋ ਗਿਆ।